ਆ ਸੀ ਐਮ ਵਾਲਾ ਤੇ ਰੇਡ ਰੂਡ ਦਾ ਨਹੀਂ ਡਰਦਾ ਇਹ ਇਹ ਹੋਟਲ ਚ ਹੁੰਦਾ ਹੀ ਕੰਮ ਉਹ ਵੀ ਅੰਦਰ ਲੈ ਗਈ ਉਹਨੂੰ ਫੌਂਟ ਹੈ? 500 ਹਾਟਲ ਆ AC ਦਾ ਡਾਟ ਡੋਰ ਤਾਂ ਨਹੀਂ ਉੱਥੇ ਕੋਈ ਪੂਲ ਸਪਾਲਸ ਦਾ ਨਹੀਂ ਆਉਂਦੀ ਰੋਕ ਜਾ ਵੇਖ ਲੈਣਾ ਪਰ ਅੱਡ ਆ ਰਹੀ ਲੱਗਦਾ ਜੀ ਹਾਂ ਕੋਈ ਨਹੀਂ ਹੋਣ ਮੈਂ ਤੇਨੇ ਕੰਮ ਲਾ ਕੇ ਆਇਆ ਤੂੰ ਹੀ ਲਾ ਕੇ ਪੁਲਿਸ ਪਲਸ ਆ ਗਈ ਫੇਰ ਇੱਥੇ ਪੁਲਿਸ ਨਹੀਂ ਆਉਂਦੀ ਮਾਲਕ ਸਾਦੇ ਵਾਸਤੇ ਬੈਠਾ ਹੋ ਅਸਾਹਰੀ ਪੁਲਿਸ ਨਾ ਸੈਟਿੰਗ ਆ ਹਾਂਜੀ ਪੱਕਾ ਵੇਲ ਆ ਕੱਲ ਦੱਸਦਾ ਤੈਨੂੰ ਥੋੜੀ ਦੇਰ ਰੁਕ ਜਾ ਮਾਲ ਹੁਣੋਂ ਬੱਚਾ ਯਾਰ ਭੀ ਹੈ ਹਾਂ ਯਾਰ ਭੀ ਹੈ ਇਹ ਕਿਹਨਾਂ ਦੇ ਦਾ ਹੋਟਲ ਹੋਟਲ ਆ ਜਾ ਕਿਹੜਾ ਆ ਨਾਲ ਦਾ ਜੀ ਡਾਡੂਰ ਕੋਈ ਕੋਈ ਨਹੀਂ ਬੋਲ ਚ ਬਸ ਤੇ ਘੁੰਮਦੇ ਹੁੰਦੇ ਹਾਂ ਪੱਕਾ 1000 ਰੁਪਏ ਹਾਂਜੀ ਰੂਪ ਉਹ ਕਿੱਥੇ ਕਰਕੇਗਾ ਉਹ ਵੀ ਐਸੇ ਪੰਜਾਹ ਰੂਮ ਹੋਟਲ ਉੱਥੇ ਹੋ ਇੰਨੀ ਕੁੜੀਆਂ ਕਿੰਨੇ ਪੈਸੇ 1500 1500 ਦੇਖੇ ਕੋਲਸਣਾ ਸੈਟਿੰਗ ਆ ਨਾ ਤੇ ਸਭ ਕੋ ਸੈਟ ਕਬਾਦ ਆਪਾਂ ਗਈਏ ਹੋਈਏ ਤਾਂ ਪਲਸ ਪਲਸ ਤਾਂ ਨਹੀਂ ਆਜੂਗੀ ਨਹੀਂ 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 ਅੱਗੇ ਵੀ ਜਾਂਦੇ ਹੋ ਤੇ ਹੋਟਲ ਚ ਆਓ ਜਿੱਥੇ ਜਾਂਦੇ ਹੋ ਦੱਸੀ ਕਿ ਕੋਲਸ ਤਾਂ ਨਹੀਂ ਆ ਜਾਂਦੀ ਭਰਾਵਾ ਹਾ ਨੂੰ ਤਾਂ ਇੱਥੇ ਸੈਟਿੰਗ ਹੋਣਾ ਬਾਦ 1000 ਰੁਪਏ ਦਾ 10 ਅਸੀਂ ਆਏ ਆ ਜੀ ਟਾਈਮ ਵਗੈਰਾ ਤੇ 10:30 ਅਸੀਂ ਆਏ ਆ ਬੱਸ ਸਟੈਂਡ ਦੇ ਲਾਗੇ ਮਾਨ ਸਿੰਘ ਗੇਟ ਸਾਡਾ ਕੋਈ ਫੋਲੋ ਕਰਦਾ ਸੀ ਕੋਈ ਇੰਸਟਾ ਤੇ ਉਹਨੇ ਸਾਨੂੰ ਦੱਸਿਆ ਕਹਿੰਦਾ ਭਾਜੀ ਤੁਸੀਂ ਬੱਸ ਸਟੈਂਡ ਦੀ ਵੀਡੀਓ ਪਾਈ ਸੀ ਤੇ ਪੁਲਿਸ ਨੇ ਉੱਥੇ ਕਾਰਵਾਈ ਕੀਤੀ ਲੇਕਿਨ ਹੋਇਆ ਕੀ ਆ ਉਹ ਸਾਰੀਆਂ ਜੋ ਵੀ ਧੰਦੇ ਉੱਥੇ ਚੱਲਦੇ ਸੀ ਪ੍ਰੋਸੀਜਰ ਦੇ ਉਹ ਸਾਰੇ ਸਾਡੇ ਮਾਨ ਸਿੰਘ ਗੇਟ ਵਾਲਾ ਆ ਗਏ ਨੇ ਕਹਿੰਦਾ ਇਹ ਰਿਹਾਇਸ਼ੀ ਇਲਾਕਾ ਵਾ ਜਦੋਂ ਅਸੀਂ ਆਪਣੀ ਫੈਮਲੀ ਨਾਲ ਵੀ ਨਿਕਲਦੇ ਆ ਜਾਂ ਤੇ ਮੁੰਡੇ ਉਹਨਾਂ ਸਾਡੇ ਨਾਲ ਮੀ ਸੁਭੇਵ ਕਰਦੇ ਆ ਕੁੜੀਆਂ ਹੀ ਸਾਨੂੰ ਪੁੱਛ ਲਾ ਪੰਦੀ ਆਡੀ ਫੈਮਲੀ ਸੰਭਲੇ ਕੇ ਚੱਲਣਾ ਕਈ ਕੁੜੀਆਂ ਨਾਲ ਤਾਂ ਗੱਲ ਕੀਤੀ ਉਹ ਕਹਿੰਦੇ ਰੂਮ ਵੀ ਇੱਥੇ ਮਿਲ ਜਾਂਦਾ ਕੋਈ ਏਸੀ ਰੂਮ ਕਰਕੇ ਹੈਗਾ ਵਾ ਸਾਹਮਣੇ ਏਸੀ ਰੂਮ ਇਨ ਹਨਾ ਤੇ ਉਹ ਕਹਿੰਦੇ ਆ ਕਿ ਇੱਥੇ ਰੂਮ ਵੀ ਮਿਲ ਜਾਂਦਾ ਤੇ ਇੱਕ ਐਮਸੀ ਕਰਕੇ ਹੈਗਾ ਵਾ ਤੇ ਉਹਨੂੰ ਜਿਹੜੋ ਪੁੱਛਿਆ ਪੁੱਛਿਆ ਕਿ ਪੁਲਸ ਦਾ ਨਹੀਂ ਡਰ ਉਹ ਕੰਦੀ ਜੀ ਸਾਡੇ ਹੋਟਲ ਵਾਲਿਆਂ ਦੇ ਜਿਹੜੇ ਹੋਟਲ ਦੇ ਮਾਲਕ ਨੇ ਉਹਨਾਂ ਦੀ ਪੁਲਸ ਨਾਲ ਸੈਟਿੰਗ ਆ ਮੈਂ ਹੁਣੇ ਪੁੱਛਣਾ ਚਾਹਵਾ ਨਾ ਕਿ ਪੁਲਸ ਨੇ ਜਿਹੜੀ ਕਾਰਵਾਈ ਕੀਤੀ ਸੀ ਤੇ ਬਾਅਦ ਵਿੱਚ ਪੁਲਸ ਵੱਲੋਂ ਇਹ ਸੋਸ਼ਲ ਮੀਡੀਆ ਤੇ ਅਪਲੋਡ ਵੀ ਹੋਇਆ ਇਹ ਅਹੀ ਕਾਰਵਾਈ ਕੀਤੀ ਆ ਉਹ ਸਿਰਫ ਫਾਰਮੈਲਿਟੀ ਸੀ ਕਿ ਜੇ ਉਹ ਫਾਰਮੈਲਟੀ ਨਹੀਂ ਸੀ ਤੇ ਵੇਖੋ ਬੱਸ ਸਟੈਂਡ ਇੱਕ ਸਿਰਫ ਸੜਕ ਦੇ ਇਧਰਲੇ ਪਨੇ ਬੱਸ ਸਟੈਂਡ ਆ ਤੇ ਇਧਰਲੇ ਬਨੇ ਮਾਨ ਸਿੰਘ ਗੇਟ ਆ ਤੇ ਪੁਲਿਸ ਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਇੰਨਾ ਵੱਡਾ ਧੰਦਾ ਚੱਲਦਾ ਕਿ ਲੋਕੀ ਇੰਨੇ ਪਰਚਾਨ ਨੇ ਰਹਿ ਸ਼ੀਲਾ ਕਿ ਵਿਚਾਰਾ ਕੈਮਰੇ ਦੇ ਸਾਹਮਣੇ ਨਹੀਂ ਆ ਸਕਦਾ ਉਹ ਵਿਚਾਰਾ ਸਰਦਾਰ ਬੰਦਾ ਉਹਨੇ ਮੈਨੂੰ ਆਪ ਕਹਿੰਦਾ ਗੁਰੂ ਘਰ ਨੂੰ ਰਾਹ ਜਾਂਦਾ ਕੋਈ ਵੀ ਸੰਗਤ ਲੰਗਦੀ ਹੋ ਵੇਥੋਂ ਇਸ ਟਾਈਮ ਨਹੀਂ ਰਹੇ ਪੇ ਤੁਸੀਂ ਵੇ ਲਓ ਤੇ ਕੋਈ ਵੀ ਫੈਮਿਲੀ ਵਾਲਾ ਇੱਥੇ ਰਾਤ ਦੀ ਘੁੰਮਣ ਆ ਜਾ ਆਪਣੀ ਫੈਮਿਲੀ ਨਾਲ ਤੇ ਇੰਨਾ ਕਿ ਮਿਸਬੇ ਹੁੰਦਾ ਕਿ ਹੀ ਆਪਣੀ ਫੈਮਿਲੀ ਦੇ ਸਾਹਮਣੇ ਆਪ ਸ਼ਰਮਿੰਦੇ ਹੋਏ ਨੇ ਮੇਰੀ ਆਪ ਜੀ ਅੱਗੇ ਬੇਨਤੀ ਹੱਥ ਜੋੜ ਕੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਆਪਣੇ ਅੰਬਰਸਰ ਦੇ ਡੀਸੀ ਮੈਡਮ ਤੇ ਸਾਡੇ ਪੁਲਿਸ ਕਮਿਸ਼ਨਰ ਜਿਹੜੇ ਕਿ ਬਹੁਤ ਵਧੀਆ ਦੋਵੇਂ ਜਾਨੇ ਕੰਮ ਕਰਨ ਦੇ ਨੇ ਇਹਦੇ ਵਿੱਚ ਕੋਈ ਸ਼ੱਕ ਨਹੀਂਗਾ ਕੋਈ ਕਿੰਦੂ ਪਰੰਤੂ ਨਹੀਂ ਬਟ ਉਹਨਾਂ ਦਾ ਧਿਆਨ ਇਧਰਲੇ ਬੰਨੇ ਵੀ ਹੋਵੇ ਕਿ ਲੋਕੀ ਕਿਸ ਕਦਰ ਇੰਨਾ ਤੋਂ ਪਰੇਸ਼ਾਨ ਨੇ ਨਸ਼ੇੜੀਏ ਸ਼ਰੇਆਮ ਘੁੰਮਦੇ ਨੇ ਤੇ ਜਿਹੜੇ ਪ੍ਰੋਸਟੀਟਿਊਟ ਦਾ ਕੰਮ ਹੁੰਦਾ ਸ਼ਰੇਆਮ ਹੁੰਦਾ ਜੀ ਧੰਨਵਾਦ